ਨਵਜੋਤ ਸਿੰਘ ਸਿੱਧੂ ਦਾ ਇੱਕ ਆਪਣਾ ਔਰਾ ਹੈਗਾ, ਆਪਣਾ ਥਾਟ ਪ੍ਰੋਸੈਸ ਹੈਗਾ।
ਬੋਲੇ।
ਨਵਜੋਤ ਸਿੰਘ ਸਿੱਧੂ ਕੋਈ ਮਾੜਾ ਇਨਸਾਨ ਨਹੀਂ ਹੈਗਾ।
ਮੈਂ ਇੱਥੇ ਇਹ ਚੀਜ਼ ਦੇਖਦਾ, ਜਿਵੇਂ ਤੁਸੀਂ ਹਮੇਸ਼ਾ ਟੀਮ ਦੀ ਗੱਲ ਕਰਦੇ ਹੋ, ਸਿੱਧੂ ਸਾਹਿਬ ਵੀ ਕ੍ਰਿਕਟ 'ਚ ਰਹੇ, ਉਹ ਵੀ ਟੀਮ 'ਚ ਕੰਮ ਕੀਤਾ ਉਹਨਾਂ ਨੇ, ਟੀਮ 'ਚ ਖੇਡਦੇ ਰਹੇ ਆ, ਪਰ ਇੱਥੇ ਵਾਲੀ ਟੀਮ ਕਿਉਂ ਨਹੀਂ ਇਕੱਠੀ ਹੋ ਪਾ ਰਹੀ ਨਾ? ਜਿਵੇਂ ਹੁਣੇ ਤੁਹਾਡੇ ਸਾਥੀ ਰਹੇ ਨਵਜੋਤ ਸਿੰਘ ਸਿੱਧੂ ਦਾ, ਉਹਨਾਂ ਦੇ ਵਾਈਫ ਬੋਲੇ।
ਦੇਖੋ, ਨਵਜੋਤ ਸਿੰਘ ਸਿੱਧੂ ਦਾ ਇੱਕ ਆਪਣਾ ਔਰਾ ਹੈਗਾ, ਆਪਣਾ ਥਾਟ ਪ੍ਰੋਸੈਸ ਹੈਗਾ। ਨਵਜੋਤ ਸਿੰਘ ਸਿੱਧੂ ਕੋਈ ਮਾੜਾ ਇਨਸਾਨ ਨਹੀਂ ਹੈਗਾ, ਉਹਦਾ ਆਪਣਾ ਇੱਕ ਸੋਚਣ ਦਾ ਨਜ਼ਰੀਆ ਹੈਗਾ। ਦੇਖੋ, ਹਰ ਬੰਦੇ ਦਾ, ਦੇਖੋ ਮੈਂ ਮੰਨ ਲਓ ਸਪੋਜ਼ ਮੈਂ ਆਪਣੇ ਹਿਸਾਬ ਨਾਲ ਸੋਚਦਾ, ਆਪਣੇ ਹਿਸਾਬ ਨਾਲ ਇਨ ਦਾ ਸੈਂਸ ਕਿ ਜਿੰਨਾ ਕੁ ਮੈਨੂੰ ਮੇਰਾ ਮਾਈਂਡ ਕੰਮ ਕਰਦਾ, ਮੈਂ ਇੱਕ ਮੇਰੀ ਆਪਣੀ ਜ਼ਿੰਦਗੀ ਦੀ ਜਰਨੀ ਹੈਗੀ ਆ, ਉਹ ਜਰਨੀ ਦੇ ਵਿੱਚੋਂ ਮੈਂ ਜੋ ਸਿੱਖਿਆ, ਜੋ ਮੈਂ ਸਮਝ ਸਕਿਆ ਤੇ ਮੈਂ ਉਹਨੂੰ ਕਹਿਣ ਦੀ ਕੋਸ਼ਿਸ਼ ਕਰਦਾ। ਸਿੱਧੂ ਸਾਹਿਬ ਜੋ ਸਿੱਖੇ ਆ, ਜੋ ਸਮਝੇ ਆ, ਉਹ ਉਹਨੂੰ ਕਹਿਣ ਦੀ ਕੋਸ਼ਿਸ਼ ਕਰਦੇ ਆ।
ਮੈਂ ਇੱਥੇ ਇਹ ਚੀਜ਼ ਦੇਖਦਾ, ਜਿਵੇਂ ਤੁਸੀਂ ਹਮੇਸ਼ਾ ਟੀਮ ਦੀ ਗੱਲ ਕਰਦੇ ਹੋ, ਸਿੱਧੂ ਸਾਹਿਬ ਵੀ ਕ੍ਰਿਕਟ 'ਚ ਰਹੇ, ਉਹ ਵੀ ਟੀਮ 'ਚ ਕੰਮ ਕੀਤਾ ਉਹਨਾਂ ਨੇ, ਟੀਮ 'ਚ ਖੇਡਦੇ ਰਹੇ ਆ, ਪਰ ਇੱਥੇ ਵਾਲੀ ਟੀਮ ਕਿਉਂ ਨਹੀਂ ਇਕੱਠੀ ਹੋ ਪਾ ਰਹੀ ਨਾ? ਉਹਨਾਂ ਦੀ ਜਾਂ ਤੁਸੀਂ ਗੱਲ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ, ਜਾਂ ਫਿਰ ਉਹ ਸਮਝਾ ਨਹੀਂ ਪਾ ਰਹੇ ਹੈਗੇ।
ਹਰ ਬੰਦੇ ਦੀ ਆਪਣੀ, ਯਾਰ ਦੇਖੋ, ਮੈਂ ਤਾਂ ਕਹਿਣ ਡਿਆ ਵੀ ਆਪਣੀ ਜਰਨੀ ਹੁੰਦੀ ਆ, ਉਹਦੇ ਮੁਤਾਬਕ ਉਹਨੇ ਉਹ ਡਿਸਕਸ਼ਨ ਕਰਨੀ ਹੁੰਦੀ ਆ। ਸੋ ਉਹ ਉਹਨਾਂ ਦੀ ਕਪੈਸਿਟੀ ਆ, ਉਹ ਉਹਨਾਂ ਦਾ ਨਜ਼ਰੀਆ ਹੈਗਾ। ਹੋ ਸਕਦਾ ਉਸ ਨਜ਼ਰੀਏ ਨੂੰ ਉਹ ਠੀਕ ਸਮਝਦੇ ਹੋਣ, ਕੋਈ ਦੂਸਰਾ ਤੀਸਰਾ ਬੰਦਾ ਜਿਹੜਾ ਉਸ ਨਜ਼ਰੀਏ ਨੂੰ ਨਾ ਠੀਕ ਸਮਝਦਾ ਹੋਵੇ। ਸੋ ਉਹਦੇ ਵਿੱਚ ਮੈਨੂੰ ਲੱਗਦਾ ਕੋਈ ਬਹੁਤੀ ਮਾੜੀ ਗੱਲ ਨਹੀਂ ਹੈ। ਹਾਂ, ਕਈ ਵਾਰੀ ਅਸੀਂ ਵੱਧ ਕਰ ਜਾਂਦੇ ਹਾਂ, ਮੈਂ ਫਿਰ ਐਡਮਿਟ ਕਰਦਾ, ਮੈਨੂੰ ਲੱਗਦਾ ਡੈਮੋਕ੍ਰੇਸੀ ਦੇ ਵਿੱਚ ਇਹ ਮਾੜੀ ਗੱਲ ਨਹੀਂ ਹੈ।
ਬਟ ਓਵਰ ਤਾਂ ਫਿਰ ਮਾੜਾ ਤਾਂ ਆਪਣੇ ਤੇ ਪੈ ਰਿਹਾ ਨਾ।
ਨਹੀਂ, ਓਵਰ ਦੇਖੋ ਉਹਦੇ
ਹੁਣ ਵੀ ਜਿੰਨਾ ਵੀ ਸੀਨ ਹੋਇਆ, ਦੇਖੋ ਵਿਰੋਧੀਆਂ ਨੇ ਕਿੰਨਾ ਘੇਰਿਆ।
ਉਹਦੇ ਵਿੱਚ ਦੇਖੋ ਜੇ ਬੰਦੇ ਇਹਨਾਂ ਚੀਜ਼ਾਂ ਨੂੰ ਛੱਡ ਲੈਣ, ਪੰਜਾਬ ਦੀ ਬੰਦੇ ਗੱਲ ਕਰਨੋਂ ਹਟ ਗਏ ਯਾਰ। ਦੇਖੋ, ਮੈਂ ਕਹਿੰਦਾ ਭਗਵੰਤ ਮਾਨ ਹੋਵੇ, ਨਵਜੋਤ ਸਿੱਧੂ ਹੋਵੇ, ਰਾਜਾ ਵੜਿੰਗ ਹੋਵੇ, ਪ੍ਰਤਾਪ ਬਾਜਵਾ ਹੋਵੇ, ਪ੍ਰਗਟ ਸਿੰਘ ਹੋਵੇ, ਸੁਖਪਾਲ ਖਹਿਰਾ ਹੋਵੇ, ਸੁਖਬੀਰ ਬਾਦਲ ਹੋਵੇ, ਇੰਡੀਵਿਜੂਅਲ ਨੇ ਬੇਸਿਕਲੀ ਉਹ ਲੀਡਰ ਤਾਂ ਹੋ ਸਕਦੇ ਆ, but at the same time ਜੇ ਅਸੀਂ ਇਸ਼ੂਜ਼ ਤੇ ਡਿਸਕਸ਼ਨ ਨਹੀਂ ਕਰਦੇ, ਪੰਜਾਬ ਦਾ ਫਾਇਦਾ ਨਹੀਂ ਹੋਣਾ।
ਬਿਲਕੁਲ ਬਿਲਕੁਲ।
ਅੱਛਾ, ਅਸੀਂ ਕਹਿੰਦੇ ਆ, ਕੋਈ ਕਹਿੰਦਾ ਜੀ ਫਲਾਨਾ ਸ਼ਰਾਬੀ ਆ, ਕੋਈ ਕਹਿੰਦਾ ਜੀ ਫਲਾਨੇ ਨੇ ਇਹ ਕਰਤਾ, ਫਲਾਨੇ ਨੇ ਇਹ ਕਰ ਦਿੱਤਾ। ਬਈ ਉਹ ਸਮਾਂ ਜੇ ਵਰਤਮਾਨ ਸਮਾਂ ਜਦੋਂ ਹੋਣਾ ਹੈਗਾ, ਉਦੋਂ ਜੇ ਐਕਟ ਨਾ ਹੋਇਆ, ਉਹ ਮੁੜ ਕੇ ਤਾਂ ਮਤਲਬ ਲਕੀਰ ਪਿੱਟਣ ਵਾਲੀ ਗੱਲ ਹੈ।